ਕਿਵੇਂ ਆ ਬਾਈ?
ਠੀਕ ਹੈ, ਵਧੀਆ।
ਕਿਵੇਂ ਬੈਠੇ ਆ ਜੀ ਅੱਜ?
ਉਹ ਭਰਾਵਾ ਪੁੱਛਣਾ ਯਾਰ, ਪੇਪਰ ਆ ਗਏ ਯਾਰ, ਪੇਪਰਾਂ ਦੀ ਸੋਚ ਹੋ ਰਹੀ ਹੈ ਯਾਰ ਮੈਨੂੰ ਤਾਂ।
ਅੱਛਾ, ਮੇਰੇ ਲਈ ਇੱਕ ਬਾਬਾ ਬਾਈ ਓਏ, ਮੈਂ ਵੀ ਉਹਲੇ ਗਿਆ ਸੀ ਪੇਪਰ ਜਦੋਂ ਮੇਰੇ ਆਈ ਸੀ ਪਾਸ ਹੋਣ ਵਾਸਤੇ।
ਹਾਂ ਫਿਰ। ਹਾਂ। ਅੱਛਾ।
ਚੱਲ ਗਈ ਆਪਾਂ ਉਹਦੇ ਲਵੇ।
ਉਹ ਮੈਂ ਮੰਨਦਾ ਤਾਂ ਹੈ ਨਹੀਂ ਆ ਬਾਬਿਆਂ ਨੂੰ।
ਮੇਰੀ ਗੱਲ ਮੰਨ ਲੈ ਇੱਕ ਵਾਰੀ,
ਚੱਲ ਤੂੰ ਕਹਿਣਾ ਜਾ ਆਉਣੇ, ਆ ਜਾ।
ਆ ਜਾ ਬੈਠ ਮੇਰੇ ਨਾਲ, ਤੈਨੂੰ ਮੈਂ ਲੈ ਕੇ ਜਾਣਾ, ਮੈਂ ਕਰਾਉਂ ਪਾਸ ਤੈਨੂੰ, ਕੋਈ ਟੈਨਸ਼ਨ ਨਹੀਂ।
ਚੱਲ
ਬਹਿ ਜਾ,
ਚੱਲ ਚੱਲ ਦੇਖ ਲੈ ਕਿਹੜੇ ਬਾਬੇ ਨੂੰ ਮਨਾਉਣਾ ਤੂੰ।
ਆ ਜਾ। ਹੈਗਾ ਇੱਕ ਬਾਬਾ ਬਾਬਾ ਜੀ, ਆ ਜਾ, ਇਹਨਾਂ ਹੀ ਚੱਲਦੇ ਹਾਂ।
ਕਿਹੜੇ ਬਾਬਾ ਜੀ? ਹਾਂ ਬਾਬਾ ਬਈ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਬਾਬਾ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਬੇਟਾ?
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ। ਹੋਰ ਠੀਕ ਹੋ ਭਾਈ?
ਹਾਂ ਜੀ, ਹਾਂ ਜੀ, ਵਧੀਆ।
ਹੋਰ ਜੀ ਕਿਵੇਂ ਆਏ ਮਾਰੇ ਗੇੜੇ ਅੱਜ?
ਬਾਬਾ ਤੇਰੇ ਲਈ ਇੱਕ ਵਾਰੀ ਮੈਂ ਵੀ ਆਇਆ ਸੀ, ਤੈਨੂੰ ਯਾਦ ਹੋਊਗਾ ਦੇਖ।
ਠੀਕ ਉਹ ਤਾਂ ਆਏਂ ਆ ਜੀ, ਸੰਗਤ ਹੁਣ ਬਹੁਤ ਆਉਂਦੀ ਆ ਨਾ ਜੀ, ਦੋ ਸੌ ਡੇਢ ਸੌ ਬੰਦਾ ਆਉਂਦਾ, ਹੁਣ ਕੋਈ ਧਿਆਨ ਤੇ ਰਹਿੰਦਾ ਆਏ ਹੁਣੇ ਵਿੱਚ ਆ ਸਾਰੀ ਦੁਨੀਆ ਦੁਖੀ।
ਹਾਂ ਹਾਂ ਬਾਬਾ, ਇਹ ਗੱਲ ਤਾਂ ਹੈਗੀ ਆ। ਬਾਬਾ ਪਾਸ ਕਰਾਉਣਾ ਮੁੰਡਾ ਆਪਾਂ ਨੇ ਹੁਣ, ਕਰੋ ਆਂਦੇ ਦਾ।
ਅੱਛਾ ਜੀ, ਪੜ੍ਹਾਈ ਪੜੂਈ ਕਰਦਾ ਬੇਟਾ ਮਾੜੀ ਮੋਟੀ?
ਨਾ ਬਾਬਾ ਜੀ।
ਅੱਛਾ, ਬਾਬਿਆਂ ਦੇ ਸਾਰੀ ਪਾਸ ਹੋਣਾ ਫਿਰ।
ਹਾਂ ਬਾਬਾ, ਬਸ ਤੇਰੇ ਤੇਰੇ ਹੀ ਆਸਰਾ ਸਾਨੂੰ ਤਾਂ।
ਤੇ ਬਾਬਾ ਇੱਕ ਇੱਕ ਤਾਂ ਜਾਂਦਾ ਜਾਂਦਾ ਬੱਚਾ ਇੱਧਰ ਸੁੱਖ ਸੁੱਖ ਜੀ, ਠੀਕ ਹੈ ਜੀ।
ਅੱਛਾ ਬਾਬਾ।
ਇੱਕ ਤੈਨੂੰ ਦਿੰਨੇ ਆ ਜੀ ਮੰਤਰ ਪੜ੍ਹ ਕੇ, ਤੇ ਉਹ ਤੇ
ਠੀਕ ਹੈ। ਅੱਛਾ।
ਜੈ ਬਾਬਾ ਦੀ।
ਆਪਣਾ ਜਿੱਦੇ ਪੇਪਰ ਹੋਣਗੇ ਨਾਲ ਲੈ ਜੀ, ਠੀਕ ਹੈ?
ਠੀਕ ਹੈ ਬਾਬਾ।
ਜਦੋਂ ਪੜ੍ਹੇਗਾ ਉਦੋਂ ਵੀ ਨਾਲ ਰੱਖਣਾ। ਤੈਨੂੰ ਦਿੰਨਾ ਮੈਂ ਮੰਤਰ ਪੜ੍ਹ ਕੇ।
ਠੀਕ ਹੈ ਬਾਬਾ। ਠੀਕ ਹੈ ਬਾਬਾ।
ਹੋਰ ਬੱਚਾ ਜੀ ਆ ਗਏ?
ਜੈ ਬਾਬਾ। ਹਾਂਜੀ।
ਤੇ ਹੋਰ ਲੈ ਬੇਟਾ, ਇਹਦੀਆਂ ਸੱਤ ਗੱਠਾਂ ਦੇ ਕੇ ਇਹਨੂੰ ਆਪਣੇ ਨਾਲ ਰੱਖਣਾ, ਪੇਪਰਾਂ ਦੇ ਨਾਲ ਲੈ ਜੀ ਤੇ ਸੰਤਾਂ ਦਾ ਕਰਕੇ ਨਾ ਯਾਦ ਬਹਿ ਜੀ ਪੇਪਰ ਤੇ, ਬੱਲੇ ਬੱਲੇ ਹੋ ਜਾਣੀ।
ਠੀਕ ਹੈ ਬਾਬਾ।
ਇੱਧਰ ਆਪਣੀ ਸਮਾਧ ਤੇ ਸੁੱਖ ਦੀ ਸੁੱਖ ਤੇ ਬੇੜੇ ਪਾਰ ਹੋਣਗੇ।
ਠੀਕ ਹੈ ਬਾਬਾ।
ਤੇ ਜਦੋਂ ਨੌਕਰੀ ਲੱਗ ਗਿਆ ਫਿਰ ਸੰਤਾਂ ਨੂੰ ਨਾ ਭੁੱਲ ਜੀ।
ਠੀਕ ਹੈ ਬਾਬਾ। ਠੀਕ ਹੈ ਬਾਬਾ, ਕੋਈ ਨੀ, ਤੇ ਤਾਂ ਯਾਦ ਹੀ ਰੱਖਾਂਗੇ।
ਹਾਂ ਠੀਕ
ਜੈ ਬਾਬੇ।
ਜੈ ਬਾਬੇ ਦੀ।
ਠੀਕ ਹੈ, ਰਾਜੀ ਰਹੋ ਬੱਚਾ। ਹੋਰ ਠੀਕ ਹੈ ਭਾਈ ਤੁਹਾਨੂੰ?
ਹਾਂਜੀ, ਵਧੀਆ ਬਾਬਾ ਜੀ।
ਹੋਰ ਠੀਕ ਹੈ ਘਰ ਪਰਿਵਾਰ?
ਵਧੀਆ ਜੀ ਬਾਬਾ ਜੀ।
ਚਲੋ ਠੀਕ ਆ ਬਾਈ, ਜਾਨੀ ਜੀ।
ਠੀਕ ਹੈ ਜੀ, ਚੰਗਾ ਜੀ।
ਕੀ ਆਖੇਗਾ ਉੱਥੇ ਜਾ ਕੇ?
ਉਹ ਤਾਂ ਬਾਹਰ ਚ ਬੈਠਾ, ਹੁਣ ਮੈਂ ਕੀ ਕਰਾਂ?
ਤੂੰ ਐ ਕਰ, ਤੂੰ ਜਾ, ਮੈਂ ਜਾਣਾ ਉਹਦਾ, ਠੀਕ ਆ? ਕੁਛ ਨਹੀਂ ਹੁੰਦਾ, ਸੰਭਾਲ ਲਈ।
ਚੰਗਾ।
ਹੂੰ ਕੀ ਬਣਿਆ ਤੇਰਾ ਅੱਜ ਪੇਪਰ ਜਾ ਸੀ?
ਪਾਪਾ ਫੇਲ ਹੋ ਗਿਆ, ਫੇਲ ਹੋ ਗਿਆ।
ਹੂੰ ਕਿਵੇਂ? ਓਏ ਉਦੋਂ ਤੈਨੂੰ ਕਿਹਾ ਸੀ ਪੜ ਲੈ, ਮੈਂ ਤਾਂ ਸਾਧ ਬੂਬਣੇ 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 ਮਗਰ ਲੱਗਿਆ ਰਹਾਂਗਾ, ਆਖਿਆ ਪੜ ਲੈ ਪੜ ਲੈ ਪੜ ਲੈ। ਹੈ ਪਾਸ ਹੈ ਤਵੀਤਾਂ ਨਾਲ।
ਮੈਨੂੰ ਆਏ ਪਾਪਾ ਪਾਸ ਹੋਈ ਯਾਰ।
ਚੱਲ ਮੈਨੂੰ ਲੈ ਕੇ ਚੱਲ ਬੂਬਣੇ ਕੋਲੇ, ਚੱਲ ਮੈਨੂੰ ਲੈ ਕੇ ਚੱਲ, ਮੈਂ ਕਰਦਾ ਉਹਦੇ ਨਾਲ ਗੱਲ।
ਚੱਲ ਜਾ ਜਾਣਾ, ਆ ਜਾ।
ਦੇਖ ਦੇਖਤਾ ਸੀਗਾ।
ਓਏ ਪਾਪਾ ਆਇਆ ਯਾਰ।
ਚੱਲ ਚੱਲ ਚੱਲ, ਦੱਸ ਮੈਨੂੰ ਕਿਹੜਾ ਸਾਧ ਆ ਉਹ?
ਆ ਬੈਠਾ,
ਆ ਜਾ,
ਕਿਹੜਾ ਬਾਬਾ ਮੈਨੂੰ ਦੱਸ ਤੂੰ ਹੁਣ।
ਆ ਜਾ।
ਬੋਲ।
ਆ ਸੀ ਬਾਬਾ।
ਹੋਰ ਭਾਈ ਭਗਤੋ, ਕਿਵੇਂ ਹੋ?
ਆ ਚੱਕ ਬਾਬਾ ਤੇਰੇ ਤਵੀਤ।
ਕੀ ਹੋ ਗਿਆ ਬੱਚਾ?
ਬੂਬਣਿਆ ਤੂੰ ਜਵਾਕ ਫੇਲ ਕਰਾਤਾ, ਤੇਰੇ ਤਵੀਤਾਂ ਸਿਰ ਤੇ ਹੋ ਗਿਆ ਹੁਣ ਪਾਸ।
ਹਾਂਜੀ। ਕੀ ਹੋ ਗਿਆ ਭਾਈ? ਭਾਈ ਕਿਵੇਂ ਬਾ
ਇਹ ਕਹਿੰਦਾ ਪੜਨ ਦੀ ਲੋੜ ਹੀ ਨਹੀਂ ਮੈਨੂੰ, ਕਹਿੰਦਾ ਬਾਬੇ ਨੇ ਤਵੀਤ ਦਿੱਤਾ ਹੈ, ਕਹਿੰਦਾ ਮੈਂ ਪਾਸ ਹੋ ਜਾਊਂਗਾ।
ਅੱਛਾ ਭਾਈ
ਹਾਂ ਦੱਸ।
ਐ ਕਹਿੰਦਾ ਸੀ ਇਹ।
ਮੇਰੀ ਭਾਈ ਪੜਿਆ ਹੈਗਾ ਜੀ ਮਾੜਾ ਮੋਟਾ ਕਾਕਾ?
ਬਾਬਾ, ਮੈਂ ਤਾਂ ਤੇਰੇ ਤਵੀਤਾਂ ਤੇ ਫਿਰਦਾ ਯਾਰ।
ਤਾਂ ਮੇਰੇ ਬੋਲਣ ਤੇ ਨਹੀਂ ਪੜਿਆ, ਕਹਿੰਦਾ ਬਾਬੇ ਨੇ ਤਵੀਤ ਦਿੱਤਾ, ਦੱਸ ਕਰਾਤਾ ਬੂਬਣੇ।
ਤੇ ਤਵੀਤਾਂ ਚ ਇੰਨੀ ਕਲਾ ਹੁੰਦੀ, ਅਸੀਂ ਅੱਜ ਸਾਧ ਨਹੀਂ ਬਣੇ ਹੁੰਦੇ ਸੀ, ਡੀਸੀ ਵੀ ਬਣੇ ਹੁੰਦੇ।
ਤੇਰੀ ਓ ਬੂਬਣਿਆ ਨੂੰ ਫੜ ਓਏ, ਫੜ ਲੈ ਇਹਨੂੰ, ਸਾਲਾ ਭੱਜਦਾ ਨਹੀਂ ਆ ਗਿਆ ਓਏ, ਆ ਫੜ ਲੈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰੋ, ਆਪਣਾ ਵੀਡੀਓ ਦਾ ਬਸ ਇਹੀ ਮਕਸਦ ਸੀਗਾ ਵੀ ਮਿਹਨਤਾਂ ਨਾਲ ਬਣਦਾ ਜਿਹੜਾ ਕੁਝ ਬਣਦਾ, ਧਾਗੇ ਤਵੀਤਾਂ 'ਚ ਕੁਝ ਨਹੀਂ ਰੱਖਿਆ।
ਆਪਾਂ ਜੇ ਪੜਾਂਗੇ ਆਪਾਂ ਫੇਰ ਹੀ ਡੀਸੀ ਲੱਗਾਂਗੇ, ਸੰਤਾਂ ਦੇ ਤਵੀਤਾਂ ਨਾਲ ਨਹੀਂ ਕੋਈ ਵੀ ਡੀਸੀ ਲੱਗਦਾ।
ਵੀਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।
ਲਾਈਕ ਲਾਈਕ ਐਂਡ ਕਮੈਂਟ ਵੀ ਕਰ
ਤੇ ਕਮੈਂਟ ਵੀ ਕਰ
ਤੇ।
ਦਿਓ।
ਦਿਓ।